ਪੋਲੀਟੀਸ਼ੀਅਨਸ ਵੀ ਆ ਸੀਨੀਅਰ ਆਫਸਰਸ ਦੀਆਂ ਜਲਦੀ ਫੇਸਬੁੱਕ ਆਈਡੀਆ ਬਣਾ ਲੈਂਦੇ ਆ ਉਹਨਾਂ ਦੇ ਦੋਸਤਾਂ ਨੂੰ ਜਾਂ ਉਹਨਾਂ ਦੇ ਜਿਹੜੇ ਕੰਟੈਕਟਸ ਆ ਉਹਨਾਂ ਨਾਲ ਤਾਲਮੇਲ ਕਰਦੇ ਆ ਫੇਸਬੁੱਕ ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਆ ਹੈ ਕਿਸੇ ਨਾ ਕਿਸੇ ਬਹਾਨੇ ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਉਹ ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ ਇੱਕ ਬੀਏ ਬੀਸੀਏ ਫਾਈਨਲ ਬੀਸੀਏ 3rd ইয়ার ਦਾ ਹੈ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਉਹ ਬੰਦਾ ਤਾਂ ਕਿ ਪ੍ਰੋਸੈਸ ਡਵੈਲਪ ਕਰ ਲੇ ਤੇ ਉਹਦੇ ਚ ਟ੍ਰਾਂਸਫਰ ਫੀਸ ਦੇ ਨਾਮ ਤੇ 10-20% ਉਹ ਤੋਂ ਪੋਲੰਦੇ ਫਿਰ ਗੈਬ ਹੋ ਜਾਂਦੇ। ਸਿਮੀਲਰਲੀ ఓਵਰਐਕਸ ਦੇ ਰਾਮ ਤੇ ਫੇਕ ਐਡਵਰਟਾਈਜ਼ਮੈਂਟ ਮਹਾਲੀ ਪੁਲਿਸ ਦੇ ਹੱਥੋਂ ਉਸ ਸਮੇਂ ਵੱਡੀ ਸਫਲਤਾ ਲੱਗੀ ਜਦੋਂ ਸ਼ਰਾਰਤੀ ਅਨਸਰ ਪੁਲਿਸ ਨੇ ਕਾਬੂ ਕੀਤੇ। ਤਾਂ ਦੱਸਦੀ ਏ ਕਿ ਸੋਸ਼ਲ ਮੀਡੀਆ ਤੇ ਵੱਖ-ਵੱਖ ਪਲੇਟਫਾਰਮ ਤੇ ਫੇਕ ਆਈਡੀਆਂ ਬਣਾ ਕੇ ਇਹ ਲੋਕ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਤੇ ਲੋਕਾਂ ਨਾਲ ਵੱਡੇ ਵੱਡੇ ਫਰਾਡ ਕਰਦੇ ਸੀ ਜਿਹਦੇ ਚਾਲਦਿਆਂ ਜਿਵੇਂ ਹੀ ਇਹਨਾਂ ਦੀ ਸ਼ਿਕਾਇਤ ਪੁਲਿਸ ਕੋਲ ਪਹੁੰਚੀ ਤਾਂ ਪੁਲਿਸ ਨੇ ਕੁਝ ਸਮੇਂ ਵਿੱਚ ਹੀ ਇਹਨਾਂ ਦੀ ਪੜਨਪੀ ਅਤੇ ਇਹਨਾਂ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕਰ ਲਿਆ ਤਾਂ ਇਸ ਸਬੰਧੀ ਐਸਐਸਪੀ ਮਹਾਲੀ ਨੇ ਜਾਣਕਾਰੀ ਸਾਂਝੀ ਕੀਤੀ ਕਿ ਕੁਝ ਗਿਆ ਆਓ ਤੁਹਾਨੂੰ ਸੁਣਾ ਦਿਆਂ ਜਿਹੜਾ ਸੈਕੰਡ ਕੇਸ ਹੈ ਉਹ ਫੇਸਬੁੱਕ ਦੇ ਰਾਹੀਂ ਠੱਗੀ ਮਾਰਨ ਦਾ ਕੇਸ ਹੈ ਉਹ ਚ ਆਪਾਂ ਰੈਗੂਲਰਲੀ ਦੇਖਦੇ ਆ ਕਿ ਕਾਫੀ ਇਨਫਲੂਐਂਸ਼ੀਅਲ ਬੰਦਿਆਂ ਦੀ ਜਾਂ ਕੋਈ ਸੀਨੀਅਰ ਪੋਲੀਟਿਸ਼ੀਅਨਸ ਵੀ ਜਾਂ ਸੀਨੀਅਰ ਆਫਿਸਰਸ ਦੀਆਂ ਜਾਲੀ ਫੇਸਬੁਕ ਆਈਡੀਆ ਬਣਾ ਲੈਂਦੇ ਆ ਤੇ ਉਸ ਤੋਂ ਬਾਅਦ ਉਹ ਉਹਨਾਂ ਦੇ ਦੋਸਤਾਂ ਨੂੰ ਜਾਂ ਉਹਨਾਂ ਦੇ ਜਿਹੜੇ ਕੰਟੈਕਟਸ ਐ ਉਹਨਾਂ ਨਾਲ ਤਾਲਮੇਲ ਕਰਦੇ ਆ ਫੇਸਬੁਕ ਰਾਹੀਂ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਦੇ ਆ ਹੈ ਕਿਸੇ ਨਾ ਕਿਸੇ ਬਹਾਨੇ ਤਾਂ ਉਸੇ ਦੀ ਲੜੀ ਦੇ ਵਿੱਚ ਸਾਡੇ ਇੱਕ ਧਿਆਨ ਚ ਆਇਆ ਮੈਟਰ ਜਿਹਦੇ ਵਿੱਚ ਪੰਜਾਬ ਪੁਲਿਸ ਦੇ ਆਫਿਸਰਸ ਦੀ ਇਹ ਫੇਸਬੁਕ ਆਈਡੀ ਜਾਲੀ ਬਣਾਉਂਦੇ ਸੀਗੇ ਤੇ ਉਹ ਜਾਲੀ ਫੇਸਬੁਕ ਆਈਡੀ ਰਾਹੀਂ ਫਿਰ ਉਹ ਲੋਕਾਂ ਨੂੰ ਕੰਟੈਕਟ ਕਰਦੇ ਸੀਗੇ ਤੇ ਕੰਟੈਕਟ ਕਰਕੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਜਿਵੇਂ ਇਹ ਸਪੈਸਿਫਿਕ ਕੇਸ ਦੇ ਵਿੱਚ ਉਹ ਬੰਦਾ ਕਹਿੰਦਾ ਸੀਗਾ ਕਿ ਮਤਲਬ ਆਫੀਸਰ ਦੇ ਤੌਰ ਤੇ ਕਹਿੰਦਾ ਸੀ ਜੀ ਕਿ ਮੇਰਾ ਇੱਕ ਦੋਸਤ ਹੈ ਆਰਮੀ ਦੇ ਵਿੱਚ ਹੈ ਸੀਏਐਸਫ ਦੇ ਵਿੱਚ ਹੈ ਤੇ ਉਹਦੀ ਟਰਾਂਸਫਰ ਹੋ ਗਈ ਹੈ ਤੇ ਉਹਨੇ ਆਪਦਾ ਲਗੇਜ ਜਿਹੜਾ ਹੈਗਾ ਉਹ ਵੇਚਣਾ ਹੈ ਇੱਥੇ ਵੇਚ ਕੇ ਜਾਣਾ ਹੈ ਕਿਉਂਕਿ ਉਹਦੀ ਦੂਰ ਟਰਾਂਸਫਰ ਹੋਈ ਹੈ ਤੇ ਤੁਸੀਂ ਇਹ ਲਗੇਜ ਜਿਹੜਾ ਹੈਗਾ ਸਸਤੇ ਰੇਟ ਤੇ ਖਰੀਦ ਲਓ ਤਾਂ ਉਹ ਲਗੇਜ ਵਗੈਰਾ ਜਾਂ ਫਰਨੀਚਰ ਵਗੈਰਾ ਤਾਂ ਕੀ ਹੁੰਦਾ ਸੀ ਉਹ ਬੰਦਾ ਆਪਣੇ ਪੈਸੇ ਅਕਾਊਂਟ ਚ ਪੈਸੇ ਪਾ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦਾ ਸੀਗਾ ਤਾਂ ਇਹ ਸਾਰੇ ਅਕਾਊਂਟ ਸੀਗੇ ਉਹ ਵੀ ਫੇਕ ਸੀਗੇ ਸਾਰੇ ਜਿਨ੍ਹਾਂ ਦੇ ਬੈਂਕ ਅਕਾਊਂਟ ਚ ਪੈਸੇ ਪਾਉਂਦੇ ਸੀ ਜਿਹੜੇ ਮੋਬਾਈਲ ਨੰਬਰ ਸੀਗੇ ਉਹ ਵੀ ਫੇਕ ਆਈਡੈਂਟਿਟੀਜ਼ ਤੇ ਲਿੱਤੇ ਹੋਏ ਸੀਗੇ ਇਹ ਇਹ ਵਨ ਆਫ ਦਾ ਇਨਸੀਡੈਂਟਸ ਜਿਹੜੇ ਸਾਡੇ ਧਿਆਨ ਚ ਆਇਆ ਤਾਂ ਇਹਦੇ ਰਿਗਾਰਡਿੰਗ ਇੱਕ ਜਿਹੜਾ ਮੇਨ ਬੰਦਾ ਹੈਗਾ ਉਹ ਅਸੀਂ ਰਾਜਸਥਾਨ ਤੋਂ ਜਿਹੜਾ ਹੈਗਾ ਅਰੈਸਟ ਕਰ ਲਿਆ ਮੁਹੰਮਦ ਕੈਫ ਉਰਫ ਕੈਫ ਇਹ ਇੱਕ ਬੀਏ ਬੀਸੀਏ ਫਾਈਨਲ ਬੀਸੀਏ 3rd ਇਅਰ ਦਾ ਹੈ ਸਟੂਡੈਂਟ ਹੈ ਤੇ ਅਲਵਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਹਨੇ ਪੜਿਆ ਲਿਖਿਆ ਅੰਗਰੇਜ਼ੀ ਬੋਲਣ ਵਾਲਾ ਮੁੰਡਾ ਹੈ ਇਹ ਤੇ ਵਧੀਆ ਇਹ ਅ ਅਡਡ ਤਰ੍ਹਾਂ ਦਾ ਇਹਨੇ ਫਰੋਡ ਸ਼ੁਰੂ ਕੀਤਾ ਹੋਇਆ ਸੀਗਾ ਜਿਵੇਂ ਕਿ ਫੇਸਬੁੱਕ ਫੇਕ ਫੇਕ ਐਡਵਰਟਾਈਜ਼ਮੈਂਟ ਆਪਾਂ ਰੈਗੂਲਰਲੀ ਦੇਖਦੇ ਹਾਂ ਮੀਡੀਆ 'ਚ ਵੀ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਕਿ ਐਡਵਰਟਾਈਜ਼ਮੈਂਟ ਪਾ ਦਿੰਦੇ ਆ ਫੇਕ ਕਿ ਸਾਡੇ ਕੋਲ ਆ ਸਮਾਨ ਮਿਲਦਾ ਜਦੋਂ ਬੰਦਾ ਕੰਟੈਕਟ ਕਰਦਾ ਫਿਰ ਇਹ ਕਹਿੰਦੇ ਜੀ ਕਿ ਅਸੀਂ ਤਾਂ ਜੀ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ ਉਹ ਬੰਦਾ ਤਾਂ ਕਿ ਪ੍ਰੋਸੈਸ ਡਵੈਲਪ ਕਰ ਲੇ ਤੇ ਉਹਦੇ ਚ ਟ੍ਰਾਂਸਫਰ ਫੀਸ ਦੇ ਨਾਮ ਤੇ 10-20% ਉਹ ਤੋਂ ਪਵਾ ਲੈਂਦੇ ਫਿਰ ਗੈਬ ਹੋ ਜਾਂਦੇ ਆ ਸਿਮੇਰਲੀ OLX ਦੇ ਨਾਮ ਤੇ ਫੇਕ ਐਡਵਰਟਾਈਜ਼ਮੈਂਟ ਤੇ ਉਸ ਤੋਂ ਇਲਾਵਾ ਸੇਲ ਐਂਡ ਪਰਚੇਸ ਆਫ 올ਡ ਕੁਆਇਨਸ YouTube ਦੇ ਉੱਤੇ ਇਹਨਾਂ ਨੇ ਨਵਾਂ ਸ਼ੁਰੂ ਕੀਤਾ ਸੀ 올ਡ ਕੁਆਇਨਸ ਦੀ ਸੇਲ ਐਂਡ ਪਰਚੇਸ ਦਾ ਉਹਦੇ ਬੇਸਿਸ ਤੇ 10% ਐਡਵਾਂਸ ਪੇਮੈਂਟ ਲੈ ਕੇ ਤੇ ਉਸ ਤੋਂ ਬਾਅਦ ਗੈਬ ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਸੀਗਾ ਲੋਨ ਮੋਬਾਈਲ ਰਾਹੀਂ ਇਹ ਘੱਟ ਬਿਆਏ ਦੇ ਜਿਹੜੇ ਮੈਸੇਜ ਕਰਕੇ ਲੋਨ ਰਾਹੀਂ ਲੋਨ ਫਰੌਡ ਜੀ ਨੂੰ ਆਪਾਂ ਕਹਿੰਦੇ ਆ ਕਿ ਘੱਟ ਰੇਟ ਤੇ ਲੋਨ ਪਰਵਾਇਡ ਕਰਨ ਦੇ ਲੋਨ ਪ੍ਰੋਸੈਸਿੰਗ ਦੇ ਨਾਮ ਤੇ ਪੈਸੇ ਲੈ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇਹ ਉਦੋਂ ਬਾਅਦ ਭੱਜ ਜਾਂਦੇ ਸੀਗੇ ਫੋਨ ਸਨ ਆਫ ਕਰਕੇ ਤਾਂ ਇਹ ਜਿਹੜਾ ਇਹ ਬੰਦਾ ਸੀ ਮੇਨ ਬੰਦਾ ਇਹਦੇ ਵਿੱਚ ਇਨਵੋਲਡ ਸੀਗਾ ਤੇ ਬਾਕੀ ਵੀ ਜਿਹੜੇ ਇਹਦੀ ਹੈਲਪ ਕਰਦੇ ਸੀ ਜਾਲੀ ਬੈਂਕ ਅਕਾਊਂਟਸ ਵਾਲੇ ਜਾਂ ਫਿਰ ਜਾਲੀ ਮੋਬਾਈਲ ਨੰਬਰ ਪ੍ਰੋਵਾਇਡ ਕਰਨ ਵਾਲੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੈਂ ਬਲਕਿ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਫੇਕ ਆਈਡਿਜ਼ ਵਾਲੇ ਹੁੰਦੇ ਆ ਇਹਨਾਂ ਦੇ ਫਰਾਡ ਦੇ ਇਹਨਾਂ ਦੇ ਚਾਂਸੇ ਦੇ ਵਿੱਚ ਨਾ ਹੋ ਤੁਸੀਂ ਜਿਹੜੇ ਇਹ ਅਡਵਾਂਸ ਪੈਸਾ ਪਵਾਨ ਵਾਲੇ ਆ ਇਸ ਟਾਈਪ ਦੇ ਵਿੱਚ ਇਹ ਮੋਸਟਲੀ ਫਰਾਡ ਹੀ ਹੁੰਦੇ ਨੇ ਤੁਸੀਂ ਆਪਣਾ ਪ੍ਰੋਪਰ ਵੈਰੀਫਾਈ ਕਰੋ ਬੰਦੇ ਨੂੰ ਤੁਸੀਂ ਕੋਈ ਆਨਲਾਈਨ ਪਰਚੇਸ ਕਰਨੀ ਹੈ ਤਾਂ ਵੀ ਪਹਿਲਾਂ ਜਿਹੜੀ ਪ੍ਰੋਪਰ ਵੈਬਸਾਈਟਸ ਹੈਗੀ ਆ অথੈਨਟੀਕੇਟਿਡ ਵੈਬਸਾਈਟਸ ਹੈ ਉਹਨਾਂ ਤੋਂ ਪਰਚੇਸ ਕਰੋ ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਤੋਂ ਪਰਚੇਸ ਕਰੋ ਤੇ ਇਹ ਜਿਹੜੇ ਸਸਤੇ ਰੇਟ ਦੇ ਵਿੱਚ ਲੋਨ ਵਾਲੇ ਹੈਗੇ ਇਹ ਵੀ ਕਾਫੀ ਹੱਦ ਤੱਕ ਫਰਾਡ ਹੁੰਦੇ ਜਿਹੜੇ ਪ੍ਰੋਪਰ ਇੰਸਟੀਟਿਊਸ਼ਨਸ ਹੈਗੇ ਆ ਬੈਂਕਸ ਐਂਡ NBFCs ਹੈ ਤੁਸੀਂ ਉਹਨਾਂ ਤੋਂ ਹੀ ਜਿਹੜਾ ਲੋਨ ਹੈ ਉਹ ਲਓ ਸਰ ਇਸ ਸਕੀਮ ਚ ਪਾਰਟਿਕੂਲਰ ਕੇਸ ਚ ਕੋਈ ਪੰਜਾਬ ਦੇ ਸੀਨੀਅਰ ਅਫਸਰ ਦੀ ਫੋਟੋ ਲਾ ਕੇ ਨੇ ਠੱਗੀ ਮਾਰੀ ਸੀ ਇਹ ਕਿਸ ਤਰ੍ਹਾਂ ਵੀਆਈਪੀ ਤਿੰਨ ਚਾਰ ਸੀਨੀਅਰ ਅਫਸਰ ਸਿਗੇ ਮੈਂ ਜਾਣਬੂਝ ਕੇ ਨਾਮ ਨਹੀਂ ਲੈਣਾ ਚਾਹ ਰਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਬਟ ਤਿੰਨ ਚਾਰ ਅਫਸਰਸ ਦੇ ਨਾਮ ਤੇ ਇਹ ਚਲਾ ਰਹੇ ਸੀਗੇ ਸਾਡੇ ਕੋਲ ਸਾਰੇ ਇਹਨਾਂ ਦੇ ਮੋਬਾਈਲਸ ਬ੍ਰਾਹਮਤ ਹੋਏ ਨੇ ਤੇ ਉਹਦੇ ਵਿੱਚ ਸਾਰੀ ਉਹਨਾਂ ਦੀ ਜਿਹੜੀ ਜਾਲੀ ਫੇਸਬੁੱਕ ਆਈਡੀਆਂ ਚੱਲ ਰਹੀਆਂ ਉਹਨਾਂ ਦੀ ਡਿਟੇਲਸ ਵੀ ਬ੍ਰਾਹਮਤ ਹੋਈਆਂ ਸਾਨੂੰ ਸਾਰੀਆਂ ਕਿੰਨੇ ਲੋਕਾਂ ਨਾਲ ਠੱਗੀ ਕੀਤੀ ਹੈ ਤੇ ਕਿੰਨੇ ਵੀਆਈਪੀਜ਼ ਦੀ ਗੱਲ ਹੋ ਰਹੀ ਹੈ ਇਸ ਅਫਸਰ ਦੀ ਗੱਲ ਵੀ ਸਰ ਪੰਜਾਬ ਦੀ ਸੀ ਵੀ ਆਪਕੋ ਚੰਡੀਗੜ੍ਹ ਵੀ ਨਾ ਲੱਗਦਾ ਹਰ ਉਥੇ ਦੀ ਵੀ ਬੜਾ ਕੀਤਾ ਰਹੀ ਸੀ ਇਹ ਹਰ ਇੱਕ ਦਾ ਸਾਨੂੰ ਪੰਜਾਬ ਪੁਲਿਸ ਦੇ ਹੀ ਆਫੀਸਰ ਜਿਹੜੇ ਹੈਗੇ ਆ ਉਹ ਇਹਨਾਂ ਦੀ ਆਈ ਡੀ ਤੋਂ ਮਿਲੇ ਬਾਕੀ ਇਹਨਾਂ ਦਾ ਮੋਬਾਈਲ ਜਿਹੜਾ ਫ੍ਰੀਜ਼ ਰਿਕ ਵਸਤੇ ਵੀ ਭੇਜਿਆ ਗਿਆ ਤੇ ਉਹ ਜੋ ਹੋਰ ਵੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ ਤੁਹਾਡੇ ਨੂੰ ਜੇ ਪਤਾ ਕਰੀਏ ਸਪੈਸਿਫਿਕ ਡਾਟਾ ਨਹੀਂ ਹੈ ਕਿਉਂਕਿ ਠੱਗੀਆਂ ਦਾ ਜਿਹੜਾ ਅਮਾਊਂਟ ਸੀਗਾ ਉਹ ਬੜਾ ਛੋਟਾ ਕਿਸੇ ਤੋਂ 20000 ਕਿਸੇ ਤੋਂ 50000 ਕਿਸੇ ਤੋਂ ਲੱਖ ਰੁਪਿਆ ਮਤਲਬ ਉਸ ਟਾਈਪ ਦਾ ਅਮਾਊਂਟ ਸੀਗਾ ਤਾਂ ਆਪਾਂ ਕਹਿ ਸਕਦੇ ਆ ਕਿ ਸ਼ਾਇਦ ਉਹਨਾਂ ਨੇ 50 60 ਬੰਦਿਆਂ ਨਾਲ 100 ਬੰਦਿਆਂ ਨਾਲ ਠ ਜਦੋਂ ਵੀ SIM ਲੈਣੇ ਆ ਥੰਮ ਵੀਗੈਰਾ ਲੱਗਦੇ ਆ ਉਹ ਕੋਈ ਨੀਗਾ ਚਾਹਿਆ ਵੀ ਕਿਤੇ ਫੋਲਟ ਰਿਸੀਏ ਉਹ ਸਾਰੀ ਚੀਜ਼ ਮੈਂ ਪਹਿਲਾਂ ਹੀ ਕਿਹਾ ਕਿ ਦੋਨੋਂ ਪਾਸੇ ਕਿ ਫੇਕ ਬੈਂਕ ਅਕਾਊਂਟ ਕਿਵੇਂ ਬਣੇ ਕਿਨੇ ਬਣਾਏ ਤੇ ਕਿਹਦੀ ਜਾਲੀ ਆਈਡੀਆਂ ਤੇ ਬਣਿਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਪਲੱਸ ਉਹਦੇ ਨਾਲ ਨਾਲ ਜਿਹੜੇ ਜਾਲੀ ਆਈਡੀਆਂ ਦੇ ਬੇਸਿਸ ਤੇ ਫੇਕ ਤਾਂ ਉਹੀ ਹੈ ਕਿ ਆਧਾਰ ਜਾਲੀ ਬਣਾ ਬਣਾ ਕੇ ਉਹਦੇ ਬੇਸਿਸ ਤੇ ਮੋਬਾਈਲ ਨੰਬਰ ਇਸ਼ੂ ਹੋਇਆ ਹੋਇਆ ਉਹਦੇ ਖਿਲਾਫ ਵੀ ਕਾਰਵਾਈ ਇਹਦੇ ਕੇਸ ਦੇ ਵਿੱਚ ਕੀਤੀ ਜਾਏਗੀ ਸਰ ਇਹ ਸਾਈਬਰ ਠੱਗੀ ਦਾ ਦਾਇਰਾ ਲਗਾਤਾਰ ਵੱਧਦਾ ਜਾ ਰਿਹਾ ਮੋਸਟਲੀ ਤੇ ਹੁਣ ਪੁਲਿਸ ਇਸ ਤਰ੍ਹਾਂ ਦਾ ਕੁਝ ਕਰ ਰਹੀ ਹੈ ਕਿਉਂਕਿ Google ਤੇ ਵੀ ਕੋਈ ਸਰਚ ਮਾਰੋ ਉਹਨਾਂ ਨੇ ਆਪਣਾ ਨੰਬਰ ਦਿੱਤਾ ਹੋਇਆ ਕਈ ਇਸ ਤਰ੍ਹਾਂ ਦੇ ਕੇਸਿਸ ਆਏ ਤਾਂ ਪੁਲਿਸ ਕੋਈ Google ਨੂੰ ਜਾਂ ਅੱਗੇ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਇਹ ਲੋਕ ਟਰਸਟ ਵਰਦੀ ਉਹਨਾਂ ਨੂੰ ਕੁਝ ਲਿਖ ਰਹੀ ਹੈ ਇਸ ਤਰ੍ਹਾਂ ਦੇ ਜਿਹੜਾ ਹੈਗਾ ਲੋਕ ਲੋਕ ਜਿਹੜਾ ਹੈਗਾ ਉਹ ਨਾ ਕਰਾਂ ਖੂਬ ਇਹ ਚ ਇਨ ਜਨਰਲ ਵੀ ਜਿਹੜੇ ਵੀ ਸੋਸ਼ਲ ਮੀਡੀਆ ਆਧਾਰੇ ਹੈ ਉਹਨਾਂ ਵੱਲੋਂ ਆਪਣੇ ਤੌਰ ਤੇ ਵੀ ਪ੍ਰੀਕਾਸ਼ਨ ਜਿਹੜੇ ਲਿੱਤੇ ਜਾਂਦੇ ਆ ਉਹ ਰੈਗੂਲਰ ਟੱਚ ਜਿਹੜੀ ਲਾ ਇਨਫੋਰਸਮੈਂਟ ਏਜੰਸੀਜ਼ ਦੇ ਨਾਲ ਸਾਰੇ ਰੈਗੂਲਰ ਟੱਚ ਦੇ ਵਿੱਚ ਵੀ ਹੁੰਦੇ ਆ ਕੋਈ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੁੰਦੀ ਹੈ ਉਹ ਸ਼ੇਅਰਿੰਗ ਵੀ ਰੈਗੂਲਰ ਸਾਡੀ ਹੁੰਦੀ ਹੈ ਇਨਫੈਕਟ ਜੇ ਸਾਨੂੰ ਡਾਟਾ ਉਹਨਾਂ ਤੋਂ ਮਿਲਦਾ ਤਾਂ ਹੀ ਅਸੀਂ ਇਹਨਾਂ ਨੂੰ ਟ੍ਰੇਸ ਕਰ ਪਾਉਂਦੇ ਹਾਂ ਪ੍ਰੋਪਰਲੀ ਜਿਹੜਾ ਹੈ ਤਾਂ ਤੁਸੀਂ ਸੁਣਿਆ ਹੈ ਕਿ ਕਿਵੇਂ ਲੋਕਾਂ ਨਾਲ ਇਹ ਨਟੇਰੇ ਆ ਵੱਡੇ ਵੱਡੇ ਫਰਾਡ ਕਰਦੇ ਸੀ ਜਿਨ੍ਹਾਂ ਨੂੰ ਕਿ ਪੁਲਿਸ ਨੇ ਕਾਬੂ ਕੀਤਾ ਹੈ ਮਹਾਲੀ ਤੋਂ ਹਰਸ਼ਦੀ ਦੀ ਰਿਪੋਰਟ ਔਨ 에ਅਰ